ਹਾਂਜੀ ਦੋਸਤੋ, ਕੰਮ ਚੱਲੀ ਜਾਂਦਾ ਜੀ ਵਧੀਆ, ਪਰ ਚੱਲਦੇ ਕੰਮ ਦੇ ਵਿੱਚ ਜਿਹੜੀ ਆ ਹੈਮਰ ਆਪਣੀ ਮਸ਼ੀਨ ਆ, ਇਹ ਮਰ ਗਈ ਚੱਲਦੇ ਕਾਰ। ਹਾਂ, ਕਾਰਬਨ ਦੀ ਪ੍ਰੋਬਲਮ ਆ। ਛੋਟੇ ਛੋਟੇ ਕਾਰਬਨ ਹੁੰਦੇ ਨੇ, ਆਹ ਹੁੰਦੇ ਨੇ ਕਾਰਬਨ ਇਹਨਾਂ ਦੇ। ਭਾਈ ਹੋ ਗਈ ਠੀਕ ਆ? ਆ ਮਿਸਤਰੀ ਪੈ ਗਿਆ ਮਾੜਾ। ਮੇਰੇ ਭਤੀਜੇ ਦੇ ਟੈਸਟ ਕਰਵਾਉਣ ਆਇਆਂਗੇ ਹੁਣ ਅਸੀਂ, ਮਤਲਬ ਕਿ ਲੈਬੋਰਟਰੀ 'ਚ ਦੇ ਉਹ ਡਰੀ ਜਾਂਦਾ ਗਾ। ਸਾਡੇ ਜਦੋਂ ਗੁੱਗਾ ਹੁੰਦਾ ਨਾ, ਉਦੋਂ ਆਹ ਘਿਉਰਾ, ਇਹ ਮਠਿਆਈ ਜ਼ਰੂਰ ਕੱਢਦੇ ਨੇ। ਘਿਉਰਾ ਹਰ ਇੱਕ ਤੈਨੂੰ ਹੋਟਲ ਤੇ ਮਿਲ ਜੂ, ਸਾਡੇ ਪਿੰਡ 'ਚ ਹਰ ਇੱਕ ਸਟਾਲ ਤੇ ਮਿਲ ਜੂ ਇਹ ਜਿਹੜਾ ਘਿਉਰਾ ਗਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਨਵਾਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਆ ਸਾਰੇ ਠੀਕ ਹੋਵੋਗੇ। ਅੱਜ ਤੁਹਾਨੂੰ ਆਪਾਂ ਪੀਵੀਸੀ ਦੇ ਰੂਮ ਦੇ ਵਿੱਚ ਕੰਮ ਕਰ ਰਹੇ ਤੇ ਕੱਲ ਦਿਨ ਹੈਗਾ ਦੂਜਾ, ਤੇ ਤੁਹਾਨੂੰ ਦਿਖਾਵਾਂਗੇ ਵੀ ਕਿੰਨਾ ਕੰਮ ਨਿਬੜ ਗਿਆ ਤੇ ਕਿੰਨਾ ਕੁ ਰਹਿੰਦਾ ਹੈਗਾ। ਕੱਲ੍ਹ ਅਸੀਂ ਨੇ ਮਤਲਬ ਆਹ ਇੱਕ ਕੰਧ ਲਾਈ ਹੈਗੀ ਤੇ ਥੋੜ੍ਹਾ ਜਿਹਾ ਥਾਂ ਆਹ ਲਾਇਆ ਹੈਗਾ। ਅੱਜ ਅਸੀਂ ਆਹ ਕੰਮ ਦੇਖਾਂਗੇ ਵੀ ਕਿੰਨੇ ਕਿੰਨੇ ਕੁ ਮਤਲਬ ਕਿ ਸਾਰੇ ਦਿਨ 'ਚ ਕਿੰਨਾ ਕੰਮ ਨਿਬੜਦਾ ਤੋਂ। ਤੇ ਆਹ LCD panel ਵਾਸਤੇ ਅਲੱਗ ਤੋਂ ਇਹਦੇ ਵਿੱਚ ਜਗ੍ਹਾ ਬਣਾਉਣੀ ਆ, ਇਹਨੂੰ ਬੰਦ ਕਰਕੇ ਤੇ ਬੋਰਡ ਲਾਉਣਾ ਗਾ। ਦੇਖਦੇ ਹਾਂ ਜੀ, ਵੀਡੀਓ ਦੇ ਐਂਡ ਤੱਕ ਬਣੇ ਰਹੋ, ਦੇਖਿਓ ਸਾਰਾ ਬਲੌਗ ਜੀ।
ਹਾਂਜੀ ਦੋਸਤੋ, ਆ ਵੀ ਕੰਧ ਲਾਤੀ ਆਪਾਂ ਨੇ, ਦੇਖੋ ਜੀ। ਹੁਣ ਆਪਣਾ ਆਹ ਰਹਿ ਗਿਆ, ਇਧਰੋਂ ਲੱਗ ਕੇ ਇਧਰੋਂ ਲੱਗ ਜਾਂਗੇ, ਇਹਨੂੰ ਸਾਰੇ ਨੂੰ ਫਿਰ ਕਵਰ ਕਰ ਦਾਂਗੇ। ਅੱਜ ਦਿਨ ਚ ਦੇਖਦੇ ਵੀ ਕਿੰਨਾ ਕੁ ਕਵਰ ਹੁੰਦਾ ਹੈਗਾ ਇਹ ਸਾਰਾ ਇਹ।
ਹਾਂਜੀ ਦੋਸਤੋ, ਕੰਮ ਚੱਲੀ ਜਾਂਦਾ ਸੀ ਵਧੀਆ, ਪਰ ਚੱਲਦੇ ਕੰਮ ਦੇ ਵਿੱਚ ਜਿਹੜੀ ਆ ਹੈਮਰ ਆਪਣੀ ਮਸ਼ੀਨ ਆ, ਇਹ ਮੱਚ ਗਈ ਚੱਲਦੇ ਕੰਮ ਦੇ ਵਿੱਚ। ਤੇ ਹੁਣ ਆਪਣੇ ਤੁਹਾਨੂੰ ਦਿਖਾ ਦਿੰਦੇ ਵੀ ਆਪਣਾ ਕਿੰਨਾ ਕੰਮ ਰਹਿੰਦਾ ਹੈਗਾ। ਹਲੇ ਮਤਲਬ ਉਹ ਲਾਇਆ, ਕੰਧ ਲਾਈ ਆ ਤੇ ਆਹ ਕੰਧ ਲਾਈ ਆ ਤੇ ਅੱਧੀ ਘਾਹ ਲੱਗ ਗਈ। ਮਤਲਬ ਕਿ ਮਸ਼ੀਨ ਮੱਚਣ ਦੇ ਕਾਰਨ ਇਹ ਹੁਣ ਕੰਮ ਖੜ ਗਿਆ। ਤੇ ਹੁਣ ਆਪਾਂ ਜਾਵਾਂਗੇ ਮਸ਼ੀਨ ਸਮਰਾਉਣਾ, ਪੁੱਛਦੇ ਹਾਂ ਵੀ ਉਹਨੂੰ ਕਿੰਨਾ ਕੁ ਟਾਈਮ ਲਾਉਂਦਾ ਹੈਗਾ, ਕਿੰਨੇ ਕੁ ਵੀ ਕਿੰਨਾ ਕੁ। ਜੇ ਤਾਂ ਅੱਜ ਉਹਨੇ ਮਸ਼ੀਨ ਸਮਾਰਤੀ ਤਾਂ ਠੀਕ ਆ, ਨਹੀਂ ਆ ਕੇ ਆਹ ਵਿੰਡੋਆਂ ਖੋਲ੍ਹਣ ਲੱਗ ਜਾਂਗੇ, ਖੋਲ ਕੇ ਵਿੰਡੋ ਇਹ 'ਤੇ ਫਿਰ ਬੋਰਡ ਲਾ ਦਾਂਗੇ ਜਿੰਨਾ ਚਿਰ 'ਚ ਉਹ ਮਸ਼ੀਨ ਸਮਾਰਦਾ ਹੈਗਾ। ਠੀਕ ਹੈ ਜੀ, ਤੁਹਾਨੂੰ ਦਿਖਾਈ ਚੱਲਾਂਗੇ ਨਾਲ ਆਉਂਦੇ ਅਪਡੇਟ। ਬਸ ਤੁਸੀਂ ਬਲੌਗ ਨੂੰ ਐਂਡ ਤੱਕ ਦੇਖਿਆ ਕਰੋ। ਆਹ ਮਸ਼ੀਨ ਸਮਰਾ ਕੇ ਅੱਧੂ ਬਾਅਦ ਦੇਖਦੇ ਹਾਂ ਕੀ ਬਣਦਾ ਹੈ, ਅੱਗੇ ਦੇਖਦੇ ਰਹੋ।
ਇਹ ਮੈਂ ਸਾਈਡ ਤੇ ਬਣਾਉਣ ਲੱਗ ਗਿਆ ਨਾ। ਹੰਗਾ ਆਪਾਂ ਨੂੰ ਹੰਗਾ ਹੈ, ਆਪਾਂ ਨੂੰ ਲਗਾਈ ਹੰਗਾ ਫਿਰ। ਕੀ ਹੋਇਆ? ਕੋਈ ਆ ਗਿਆ ਕਰਾਂ ਬੰਦ ਹੈਂ।
ਹਾਂਜੀ ਦੋਸਤੋ, ਆਹ ਦੁਕਾਨ ਤੇ ਆਇਆ ਬਾਈ ਕੋਲੇ, ਸਾਹਮਣੇ ਬਾਈ ਕੋਲੇ ਜਾਵਾਂਗੇ, ਇਹਨੂੰ ਪੁੱਛਦੇ ਆਂ ਵੀ ਬਾਈ ਦਾ ਹੈਮਰ ਮਸ਼ੀਨ ਸਮਾਰ ਦੇਗਾ। ਜੇ ਬਾਈ ਨੇ ਕਹਿਤਾ ਹਾਂ, ਫਿਰ ਦੇਖਦੇ ਆਂ। ਆ ਜਾ ਬਾਈ, ਲਿਆ ਮਸ਼ੀਨ। ਬਾਈ ਕੀ ਹਾਲ ਨੇ?
ਵਧੀਆ।
ਹੋ ਠੀਕ ਹੋ ਬਾਈ? ਆਹ ਮਸ਼ੀਨ ਸਮਾਰਨੀ ਸੀ ਵੀਰੇ, ਇਹ ਇੱਥੋਂ ਧੂਆਂ ਮਾਰ ਗਈ, ਕਰੰਟ ਜਿਹਾ ਕੱਢ ਗਿਆ ਚੀਜ਼ ਤੋਂ। ਵੀ ਇਹਦਾ ਦੇਖੋਗੇ ਮਾੜਾ ਖੋਲ ਕੇ।
ਤੇ ਆਉਂਦਾ ਮੁੰਡਾ।
ਆ ਮਿਸਤਰੀ ਆਉਂਦਾ, ਦੇਖਦਾ ਬਈ ਬਾਈ ਕੋਲੇ ਆਇਆਂਗੇ। ਜੇ ਤਾਂ ਬਾਈ ਨੇ ਰਾਹ ਪਾਤੀ ਵੀ ਸਮਾਰ ਦਾਂਗੇ, ਫਿਰ ਤਾਂ ਇੱਥੋਂ ਸਮਰਾ ਲਾਂਗੇ, ਨਹੀਂ ਫਿਰ ਦੇਖ ਲਾਂਗੇ, ਨਹੀਂ ਫਿਰ ਨਵੀਂ ਲੈ ਲਾਂਗੇ। ਹੋਰ ਤਾਂ ਕੀ ਹੱਲ ਆ ਨਾ, ਜਦੋਂ ਕੋਈ ਆਪਣਾ ਕੰਮ ਹੀ ਕਰਨਾ ਫਿਰ ਉਹਦਾ ਕਰ। ਕਿੰਨੇ ਕੁ ਟਾਈਮ ਤੱਕ ਆ ਵੀਰੇ?
ਉਹਨੂੰ 5 ਮਿੰਟ ਲੱਗਣੇ, ਭੇਜਿਆ।
ਠੀਕ ਹੈ। ਆਹ ਮਿਸਤਰੀ ਹੈਗਾ ਬਾਈ, ਹੁਣ ਆਇਆ ਗਿਆ, ਪਹਿਲਾਂ ਗਿਆ ਹੋਇਆ ਸੀ। ਬਾਈ ਨੂੰ ਪੁੱਛਦੇ ਆਪਾਂ ਵੀ ਕਿੰਨਾ ਟਾਈਮ ਲੱਗੂ ਤੇ ਕੀ ਕੁਛ ਪੈਣ ਵਾਲਾ, ਮਾੜਾ ਚੈੱਕ ਕਰ ਲਓ ਵੀਰ ਜੀ। ਬਾਈ ਨੇ ਕਿਹੜਾ ਖੋਲ ਕੇ ਦੇਖ ਲਈ, ਇਹਦੇ ਵਿੱਚ ਮੈਨੂੰ ਲੱਗਦਾ ਕਾਰਬਨ ਕਰੂਬਨ ਪਊਗਾ ਜਾਂ ਇਹਦੇ ਪੈਣਗੇ। ਹਾਂ ਮਾੜਾ ਮੋਟਾ ਨਾ ਵੀ ਕਾਰਮੀ ਦੀ ਕਾਰ, ਹਾਂ ਕਾਰਬਨ ਦੀ ਪ੍ਰੋਬਲਮ ਆ। ਛੋਟੇ ਛੋਟੇ ਕਾਰਬਨ ਹੁੰਦੇ ਨੇ, ਆਹ ਹੁੰਦੇ ਨੇ ਕਾਰਬਨ ਇਹਨਾਂ ਦੇ, ਚੈੱਕ ਕਰ ਲਓ। ਇਹਦੇ ਮਗਰ ਛੋਟੀ ਜਿਹੀ ਤਾਰ ਹੁੰਦੀ ਇੱਕ, ਤੇ ਆਹ ਕਾਰਬਨ ਇਹ ਪੈਂਦੇ ਨੇ। ਬਾਈ ਨੂੰ ਦੇਖਦਾ ਵੀ ਪਾ ਕੇ ਦੇਖੋ ਵਾਲੇ ਬਾਈ ਨੂੰ ਕਨਫਰਮ ਨਹੀਂ, ਜਦੋਂ ਕਾਰਬਨ ਪਾਤੇ ਫਿਰ ਚੈੱਕ ਕਰਕੇ ਦੇਖੂਗਾ ਵੀ ਚੱਲ ਪਈ ਕਿ ਨਾ। ਉਧਾਰ ਕਰਕੇ ਨਾ ਦੇਣ ਵਾਲੇ ਬੰਦਿਆਂ ਵਾਸਤੇ ਬਾਈ ਨੇ ਬਹੁਤ ਬਹੁਤ ਸੋਹਣੀ ਚੀਜ਼ ਲਿਖੀ ਹੈਗੀ ਵੀ 70 ਤੋਂ 90, 80 ਤੋਂ 90 ਸਾਲ ਦੇ ਬੰਦਿਆਂ ਨਾਲ ਹੀ ਕੀਤਾ ਜਾਊਗਾ ਉਧਾਰ, ਕਿਉਂਕਿ ਅੱਜ ਦੇ ਸਮੇਂ 'ਚ 80 ਸਾਲ ਤੱਕ ਤਾਂ ਕੋਈ ਜਾਂਦਾ ਨਹੀਂ, ਉਧਾਰ ਆਪਾਂ ਕਰਨਾ ਨਹੀਂ, ਹਨਾ ਬਾਈ ਜੀ?
ਅੱਗੇ ਵੀ ਬੜੇ ਕੀ ਲਿਖਿਆ ਹੈ।
ਹਾਂ ਵੀ ਉਹਦੇ ਮਾਪਿਆਂ ਨੂੰ ਪੁੱਛ ਕੇ ਕੀਤਾ ਜਾਊਗਾ।
80-90 ਸਾਲ ਦੇ ਮਾਂ ਬਾਪ ਨੂੰ।
ਹਾਂ ਊਂ ਤਾਂ ਬਾਈ ਨੇ ਹੱਡ ਪੈਰ ਤਾਂ ਇਹ ਜੋੜ ਤੇ, ਪਰ ਕਹਿੰਦਾ ਚੈੱਕ ਕਰ ਲੈਣਾ, ਜੇ ਤਾਂ ਤੁਰ ਪਈ ਤਾਂ ਤੁਰ ਪਈ, ਨਹੀਂ ਫਿਰ ਇਹ ਬਾਈ ਕਹਿੰਦਾ ਇਹਦਾ ਦਾਖਲ ਕਰਨੀ ਪਊਗੀ। ਚੈੱਕ ਕਰਦਾ ਬਾਈ, ਦੇਖਦਾ ਕੀ ਕਹਿੰਦਾ ਬਾਈ। ਥੋੜੀ ਤਾਰ ਹਲਕੀ ਪਾਈ ਯਾਰ।
ਉਹ ਨਹੀਂ ਗੋਪਰਾ ਬਾਹਰ ਵਿੱਚ।
ਕਿੰਨੇ ਦਾ ਪਊਗਾ? ਅਸੀਂ ਦੁਕਾਨ ਤੇ ਮਿਸਤਰੀ ਕੋਲ ਮਸ਼ੀਨ ਧਰਿਆ, ਮਿਸਤਰੀ ਕਹਿੰਦਾ ਹਲੇ ਲੱਗੂ ਇੱਧਰ ਅੱਧਾ ਪੌਣਾ ਘੰਟਾ। ਕਿਰਾਂ ਚੱਲਦਾ ਪਈ ਤੀ, ਪਰ ਇਹਦੇ ਵਿੱਚ ਮਤਲਬ ਕਿ ਆਰਮੇਚਰ ਮੱਚ ਗਿਆ ਤੀ। ਉਹ ਕਹਿੰਦਾ ਫਿਰ ਤੁਹਾਡੇ ਕਰੰਟ ਮਾਰੂਗੀ, ਤੁਸੀਂ ਆਰਮੇਚਰ ਪਵਾ ਲਓ। ਅਸੀਂ ਨਾ ਆਰਮੇਚਰ ਪਾ ਦੇ, ਅਸੀਂ ਰੋਟੀ ਖਾ ਕੇ ਆਉਣੇ ਆ। ਫਿਰ ਰੋਟੀ ਖਾ ਕੇ ਦੁਬਾਰੇ ਵਗ ਗਏ। ਬਾਈ ਕੋਲੇ ਘੰਟਾ ਹੋ ਗਿਆ, ਘੰਟੇ ਤੇ ਵੱਧ ਹੋ ਗਿਆ ਬਾਈ ਨੂੰ ਫੜਾਈ ਮਸ਼ੀਨ। ਬਾਈ ਨੂੰ ਪੁੱਛਦਾ ਵੀ ਸਮਾਰਤੀ ਕਿਉਂ ਬਾਈ, ਹੋ ਗਈ ਠੀਕ?
ਹਾਂ, ਹੋ ਗਈ।
ਆਰਮੇਚਰ ਪੈ ਗਿਆ, ਮਾੜਾ ਚੈੱਕ ਕਰਵਾ ਦਿਓ ਜੀ।
ਮੈਂ ਕਹਿੰਦਾ 100% ਕਰਾਵਾਂ।
ਆ ਲਓ ਬਾਈ, ਆਰਮੇਚਰ ਪਾਤਾ ਬਾਈ ਨੇ। ਇੱਕ ਆਰਮੇਚਰ ਦਿਖਾ ਦਿਓ ਜੀ, ਕਿਹੜਾ ਹੁੰਦਾ ਆਰਮੇਚਰ ਹੀ?
ਬਾਹਰ ਵਿੱਚ ਦਿਖਾ।
ਹਾਂ ਆਰਮੇਚਰ ਬਈ ਤੁਹਾਨੂੰ ਦਿਖਾ ਦਿੰਦੇ ਆ ਵੀ ਕਿੱਦਾਂ ਦਾ ਹੁੰਦਾ ਤੇ ਕਿੰਨਾ ਖਰਚਾ ਆ, ਤੇ ਦੇਖ ਲਓ ਬਾਈ।
ਸ਼ਾਰਟ ਦਿਖਾ ਦਿੰਦੇ।
ਇਹਨੂੰ ਆਰਮੇਚਰ ਕਹਿੰਦੇ ਨੇ ਬਾਈ।
ਜਿੱਥੋਂ ਆਹ ਕਾਲੀਆਂ ਟਿੱਪਾਂ ਹੋਈਆਂ ਨੇ ਤੇ ਸ਼ਾਰਟ ਹੋਇਆ।
ਠੀਕ ਆ ਬਾਈ ਜੀ। ਜੇ ਬਾਈ ਨੇ ਸੁਨਾਮ ਏਰੀਏ 'ਚ ਕੋਈ ਮਤਲਬ ਇਹ ਮਸ਼ੀਨ ਠੀਕ ਕਰਵਾਉਣਾ ਚਾਹੁੰਦਾ ਘੱਟ ਰੇਟ ਵਿੱਚ। ਬਾਈ ਕੀ ਨਾਮ ਆ ਆਪਣਾ?
ਜੱਸੀ ਹੈ ਵੀਰੇ।
ਹਾਂ, ਬਾਈ ਦਾ ਨਾਮ ਜੱਸੀ ਆ। ਤੇ ਆਪਣਾ ਅੰਡਰਗਰਾਉਂਡ ਪੁਲ ਆ ਜਿਹੜਾ ਖਣਾ ਬਾਈ ਜੀ, ਕਿਹੜਾ
ਅੰਡਰ ਵਿੱਚ ਪੁਲ ਹੈ, ਕਾਲਜ ਰੋਡ ਹੈ, ਕਾਲਜ ਰੋਡ ਹੈ, ਐਸਵੀਐਸ ਕਾਲਜ ਦੇ ਰੋਡ।
ਕਿਹੜਾ ਜੀ? ਕਾਲਜ ਰੋਡ ਆ, SVS college ਕੋਲੇ ਅੰਡਰਗਰਾਉਂਡ ਜਿਹੜਾ ਪੁਲ ਹੈਗਾ, ਉੱਥੇ ਆ ਕੇ ਬਾਈ ਕੋਲੇ ਆ ਕੇ ਆਪਦਾ ਕੰਮ ਕਰਵਾ ਸਕਦਾ। ਬਹੁਤ ਹੀ ਘੱਟ ਰੇਟ ਵਿੱਚ ਕਰਦਾ ਬਾਈ ਨੇਰਾ। ਬਾਕੀ ਬਾਈ ਲਾਰਾ ਨਹੀਂ ਲਾਉਂਦਾ, ਕਹਿੰਦੇ ਨਾ ਲਾਰੇ ਨੂੰ ਬਾਈ ਸਿੱਧੇ ਜਵਾਬ ਦਿੰਦਾ, ਜੇ ਹੁੰਦਾ ਤਾਂ ਠੀਕ ਕਰ ਦਿੰਦਾ, ਨਹੀਂ ਬਾਈ ਕਹਿ ਦਿੰਦਾ ਵੀ ਆਦਾ ਬਾਈ ਮੇਥੋਂ ਠੀਕ ਨਹੀਂ ਹੁੰਦੇ ਆ ਲੈ ਜਾਗਾ। ਠੀਕ ਆ ਬਾਈ ਜੀ, ਬਾਈ ਨਾਲ ਸੰਪਰਕ ਕਰਨਾ ਹੋਇਆ ਤਾਂ ਸੁਨਾਮ ਇੱਥੇ ਆ ਜਾਓ। ਬਾਈ ਦਾ ਕੰਟੈਕਟ ਨੰਬਰ ਆਪਾਂ ਬਾਈ ਤੋਂ ਪੁੱਛ ਲੈਣੇ ਆ। ਬਾਈ ਜਿਹੜਾ ਕੰਟੈਕਟ ਨੰਬਰ ਬੋਲੋ ਜੀ।
88721 ਵੀਰੇ, 99401।
ਇੱਕ ਵਾਰੀ ਫਿਰ ਬੋਲ ਦੀ।
88721 99401।
ਬਾਈ ਦਾ ਕੰਟੈਕਟ ਨੰਬਰ ਆ, ਬਾਈ ਨੂੰ ਕੰਟੈਕਟ ਕਰ ਸਕਦਾ। ਸੁਨਾਮ ਏਰੀਏ ਦੇ ਨੇੜੇ ਤੇੜੇ ਵੀ ਜਿਹੜਾ ਵੀ ਹੈਮਰ ਨੂੰ ਸਮਰਾਉਣਾ ਚਾਹੁੰਦਾ, ਹੈਮਰ, ਗ੍ਰਾਈਂਡਰ, ਬਲੋਰ, ਡਰਿੱਲ, ਜਿਹੜਾ ਵੀ ਕੁਛ ਯਾਰ ਆਪਣੇ ਮਤਲਬ ਕਿ ਇਲੈਕਟ੍ਰੀਸ਼ਨ ਥਾਂ ਤੇ ਵਰਤਿਆ ਜਾਂਦਾ ਜਿਵੇਂ ਹਨਾ, ਉਹ ਬਾਈ ਤੋਂ ਸਮਰਾ ਸਕਦਾ। ਠੀਕ ਹੈ ਜੀ। ਕਰ ਲਈ ਛੁੱਟੀ, ਅਸੀਂ ਚੱਲਦੇ ਹਾਂ ਘਰੇ ਹੁਣ, ਕਿਉਂਕਿ ਮਸ਼ੀਨ ਟਾਈਮ ਤੇ ਨਹੀਂ ਸਮਾਰੀ ਗਈ। ਟਾਈਮ ਹੋ ਗਿਆ 3:30 ਦਾ ਤੇ ਹੁਣ ਅਸੀਂ ਘਰੇ ਭਜਾਵਾਂਗੇ 4 ਵੱਜ ਗਏ। ਇੱਕ ਸਾਡੇ ਪਿੰਡ ਗੁੱਗੇ ਮਾੜੀ ਦਾ ਮੇਲਾ ਭਰਦਾ ਗਾ, ਜਿੱਥੇ ਕਿ ਮਿੱਟੀ ਕੱਢਦੇ ਨੇ। ਸਾਡੇ ਸਾਰਾ ਪਿੰਡ ਉੱਥੇ ਮਿੱਟੀ ਕੱਢਦਾ, ਬਹਾਨੇ ਨਾਲ ਉੱਥੇ ਮਿੱਟੀ ਕੱਢ ਆਵਾਂਗੇ, ਕਿਉਂਕਿ ਫਿਰ ਘਰੇ ਕਹੀ ਜਾਣਗੇ ਵੀ ਤੁਸੀਂ ਮਿੱਟੀ ਨਹੀਂ ਕੱਢ ਕੇ ਆਏ, ਤੁਹਾਨੂੰ ਸੱਪ ਦੇਖਣਗੇ ਜਾਂ ਕੁਛ ਵੀ। ਅੰਧ ਵਿਸ਼ਵਾਸ ਲਾ ਲਓ ਤੇ ਸੱਚੀਆਂ ਘਟਨਾ ਲਾ ਲਓ, ਹਨਾ ਜੀ। ਕਿਉਂਕਿ ਜਿਹੜੇ ਹਿਸਾਬ ਨਾਲ ਸਾਡੇ ਆਪ ਦੇ ਮਤਲਬ ਪਿੰਡ ਵਿੱਚ ਮਿੱਟੀ ਕੱਢਦੇ ਨੇ, ਹਾਂ ਵੱਡ ਵਡੇਰੇ ਮਾਂ ਪਿਓ ਹਨਾ, ਜਿਨ੍ਹਾਂ ਨੇ ਸਾਨੂੰ ਮਤਲਬ ਕਿ ਸਿੱਖਿਆ ਦਿੱਤੀ ਹੈਗੀ, ਉਸ ਹਿਸਾਬ ਨਾਲ ਚੱਲਣਾ ਪਊਗਾ। ਜਿੰਨਾ ਚਿਰ ਮਾਂ ਪਿਓ ਜਿਉਂਦੇ ਨੇ, ਮਾਂ ਪਿਓ ਦੇ ਜਿਵੇਂ ਕਹਿਣਗੇ ਉਵੇਂ ਕਰਨਾ ਪਊਗਾ। ਠੀਕ ਹੈ ਜੀ। ਪਿੰਡ ਪਹੁੰਚ ਗਏ ਤੇ ਬਾਈ ਪਿੰਡ ਆਉਣ ਸਾਰ ਹੀ ਘਰੇ ਕਹਿੰਦੇ ਵੀ ਬਿੱਲ ਭਰ ਕੇ ਆ, ਬਿਜਲੀ ਦਾ ਬਿੱਲ ਭਰਨ ਜਾਂਦਾ ਸੀ ਹੁਣ, ਤੇ ਬਿੱਲ ਭਰ ਕੇ ਫਿਰ ਤੁਹਾਨੂੰ ਅਗਲੀ ਮਤਲਬ ਕਿ ਅਸੀਂ ਉੱਥੇ ਜਾਣਾ ਮੈਂ ਮਿੱਟੀ ਕੱਢਣ ਬਾਬਿਆਂ ਦੇ। ਫਿਰ ਮਿੱਟੀ ਕੱਢ ਕੇ ਤੁਹਾਨੂੰ ਦਿਖਾਵਾਂਗੇ ਵੀ ਕਿੰਨਾ ਕੁ ਮੇਲਾ ਭਰਦਾ ਇਹ, ਕਿੱਦਾਂ ਦਾ ਮੇਲਾ। ਠੀਕ ਹੈ ਜੀ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਹਾਂਜੀ, ਉਹ ਉਧਰ ਚਲੋ। ਹਾਂਜੀ ਦੋਸਤੋ, ਬਿੱਲ ਜਿੱਥੇ ਬਿੱਲ ਭਰਨਾ, ਇਹ ਮਤਲਬ ਗ੍ਰਿਡ ਆ ਸਾਡਾ ਜਿੱਥੇ ਬਿੱਲ ਭਰਦੇ ਆ। ਇਹ 66 ਕੇਵੀ ਦਾ ਗ੍ਰਿਡ ਹੈਗਾ। ਉਹ ਸਾਹਮਣੇ ਬਿੱਲ ਭਰਦੇ ਆ, ਦੇਖਦੇ ਹਾਂ ਟਾਕੀ ਖੁੱਲੀ ਹੋਈ ਤਾਂ ਬਿੱਲ ਭਰ ਦਾਂਗੇ, ਨਹੀਂ ਫਿਰ ਸਾਨੂੰ ਸਵੇਰੇ ਆਉਣਾ ਪਊਗਾ। ਚੈੱਕ ਕਰ ਲਓ, ਉਹ ਜਿਹੜਾ ਬਿੱਲ ਆ ਸਾਡਾ ਉਹ ਸਾਹਮਣੇ ਗ੍ਰਿਡ ਹੈਗਾ। ਪੂਰੀ ਸਫਾਈ ਆ ਗ੍ਰਿਡ ਦੀ। ਸਫਾਈ ਇਹ ਤਾਂ ਗਈ, ਇੱਥੇ ਜਿਹੜੇ ਵਰਕਰ ਨੇ ਕੰਮ ਫੁੱਲ ਕਰਦੇ ਨੇ। ਇਹ ਗ੍ਰਿਡ ਦੀ ਸਫਾਈ ਆ ਤੇ ਆਹ ਬਿਲਡਿੰਗਾਂ ਨੇ ਗ੍ਰਿਡ ਦੀਆਂ, ਉਹ ਸਾਹਮਣੇ ਬਿੱਲ ਭਰਦੇ ਨੇ। ਪੁੱਛਦੇ ਹਾਂ ਆਪਾਂ ਜੇ ਬਿੱਲ ਭਰਨਗੇ, ਜੇ ਬਾਈ ਛੁੱਟੀ ਤੇ ਹੋਇਆ ਤਾਂ ਕਹਿ ਨਹੀਂ ਸਕਦੇ ਆਪਾਂ ਹਨਾ। ਇੱਧਰ ਵੀ ਹੁੰਦਾ ਸੀ ਪਹਿਲਾਂ, ਇੱਧਰ ਵੀ ਹੁੰਦਾ ਸੀ। ਚੈੱਕ ਅਪ ਆਊਟ ਬਾਈ ਜੀ।
ਉਹ ਬਾਈ ਅੰਦਰ ਹੈਗੇ ਨੇ, ਪੁੱਛਦੇ ਆਂ। ਹਾਂਜੀ ਦੋਸਤੋ, ਬਾਈ ਨੇ ਕਹਿੰਦਾ ਵੀ ਕੱਲ੍ਹ ਨੂੰ ਭਰਾਂਗੇ ਬਿੱਲ, ਕਿਉਂਕਿ ਟਾਈਮ ਹੋ ਰਿਹਾ ਹੈਗਾ। ਤਾਂ ਕਰਕੇ ਹੁਣ ਬਾਈ ਨਾਲ ਇਹਨਾਂ ਨੇ ਡਾਟਾ ਇਕੱਠਾ ਕਰਨਾ ਹੁੰਦਾ, ਜਿਹੜਾ ਦਿਨ 'ਚ ਸਾਰਾ ਬਿੱਲ ਬੁੱਲ ਭਰਿਆ ਹੁੰਦਾ ਨਾ, ਉਹ ਸਾਰਾ ਡਾਟਾ ਉੱਤੇ ਕਰਨਾ ਹੁੰਦਾ ਹੈਗਾ। ਇਹ ਸਾਡੇ ਪਿੰਡ ਦਾ ਗ੍ਰਿਡ ਆ, 66 ਕੇਵੀ ਗ੍ਰਿਡ ਆ, ਤੁਹਾਨੂੰ ਦਿਖਾਉਣਾ। ਇਹ 'ਤੇ ਲਿਖਿਆ ਹੋਇਆ ਜਿਹੜਾ, ਇਹ ਸੁਨਾਮ ਰੋਡ ਆ, ਸੁਨਾਮ ਨੂੰ ਜਾਂਦਾ ਹੈਗਾ ਸਾਹਮਣੇ। ਸੁਨਾਮ ਰੋਡ ਤੇ ਬਣਿਆ, ਉਹ ਸਾਹਮਣੇ ਡੈਂਡ ਕੰਪਨੀ ਹੈਗੀ ਜਿਹੜਾ ਸਿਲੰਡਰ ਵਾਲੀ ਹੈਗੀ। ਇਹ 66 ਕੇਵੀ ਗ੍ਰਿਡ ਹੈਗਾ, ਚੈੱਕ ਕਰ ਲਓ ਜੀ, 66 ਕੇਵੀ ਦਾ ਗ੍ਰਿਡ ਹੈਗਾ ਇਹ, ਦੇਖ ਲਓ। ਠੀਕ ਹੈ, ਤੇ ਲਾਉਣੇ ਪਿੰਡਾਂ ਨੂੰ ਬਿਜਲੀ ਉਹ ਦਿੰਦਾ ਹੈਗਾ ਇਹ। ਐਂ ਮੰਨ ਲਓ ਇਹਦੇ ਨਾਲ ਲਾਗੇ ਲਾਗਵੇਂ ਘੱਟੋ ਘੱਟ 10 ਕੁ ਪਿੰਡ ਤਾਂ ਹੋਣਗੇ ਮੇਰੇ ਹਿਸਾਬ ਨਾਲ। ਬਾਕੀ ਬਈ ਮੇਰੇ ਡਾਟਾ ਏਰੀਆ 'ਚ ਪਤਾ ਵੀ ਨਹੀਂ ਆਣਾ, ਪਤਾ ਇਕੱਲੇ ਲੌਂਗੋਵਾਲ ਨੂੰ ਦਿੰਦੀ ਹੋਵੇ ਬਿਜਲੀ ਦਾ ਪਤਾ ਹੈ ਨਹੀਂ ਤੁਹਾਨੂੰ ਸੱਚ ਦੱਸਾਂ। ਇਹ ਸੁਨਾਮ ਰੋਡ ਤੇ ਬਣਿਆ ਹੋਇਆ, ਠੀਕ ਹੈ ਜੀ। ਇਹਦੇ ਬੱਖੀ ਦਰਦ ਹੁੰਦਾ ਮੇਰੇ ਭਤੀਜੇ ਦੇ, ਟੈਸਟ ਕਰਵਾਉਣ ਆਇਆਂਗੇ ਹੁਣ ਅਸੀਂ, ਮਤਲਬ ਕਿ ਲੈਬੋਰਟਰੀ 'ਚ। ਦੇ ਉਹ ਡਰੀ ਜਾਂਦਾ ਗਾ, ਡਰਨ ਦੀ ਕੋਈ ਲੋੜ ਨਹੀਂ। ਦੇਖਦੇ ਆਂਗੇ ਕੀ ਕਹਿੰਦਾ ਵੀ ਬਾਈ, ਟੈਸਟ ਕਰਦਾ ਬਾਈ ਇਹ। ਇੱਥੋਂ ਫੜ ਕੇ ਰੱਖੀ ਮੈਂ ਇਹਨੂੰ। ਕੁਛ ਨਹੀਂ ਹੁੰਦਾ ਪੁੱਤ ਓਏ, ਬਸ ਡਰਨਾ। ਡਰੀ ਜਾਂਦਾ ਹੈਗਾ ਉਹ। ਕੁਛ ਨਹੀਂ ਕੱਢਦਾ, ਇਹ ਤਾਂ ਮਾੜੀ ਚੁੰਝ ਮਾਰੂ ਤੇਰੇ ਸੂਈ। ਹੈਂ? ਹਾਂ ਹਾਂ, ਕੁਛ ਨਹੀਂ ਹੁੰਦਾ ਪੁੱਤ ਜਮੀਨ। ਦੇਖੋ ਜੀ, ਇਹਦਾ ਬੱਚਾ ਡਰਦਾ ਹੈਗਾ। ਇਹ ਮੇਰਾ ਭਤੀਜਾ ਯਾਰ, ਮੈਂ ਘਰੇ ਬਿੱਲ ਭਰਨ ਤੋਂ ਬਾਅਦ ਇਹ ਕਹਿੰਦਾ ਮੇਰੇ ਦਰਦ ਹੋਈ ਜਾਂਦਾ, ਤਾਂ ਕਰਕੇ ਇਹਦੇ ਵੀ ਟੀਕਾ ਆਹ ਇਹਦਾ ਆਪਣਾ ਜਿਹੜਾ ਲੀਵਰ ਹੁੰਦਾ, ਲੀਵਰ ਦਾ ਟੈਸਟ ਕਰਾਉਣ ਆਏ ਹੈਗੇ। ਕਈ ਦਿਨ ਹੋ ਗਏ ਦਰਦ ਹੁੰਦੇ ਨੂੰ, ਡਾਕਟਰ ਕਹਿੰਦੇ ਵੀ ਸੋਜ ਆਈ ਆ ਕਿ ਅੱਜ ਲੀਵਰ, ਮਤਲਬ ਕਿ ਮੈਂ ਆਖਿਆ ਚੱਲ ਟੈਸਟ ਕਰਾ ਲੈਂਦੇ ਹਾਂ। ਹੁਣ ਵੀ ਘਰੇ ਕਹੀ ਜਾਂਦਾ ਜੀ, ਚਾਚਾ ਦਰਦ ਹੋਈ ਜਾਂਦਾ, ਦਰਦ ਹੋਈ ਜਾਂਦਾ। ਪਰ ਦੂਆ ਦਾ ਮੈਂ ਕਿਹਾ ਚੱਲ ਆਪਾਂ ਚੱਲਦੇ ਹਾਂ। ਕੁਛ ਨਹੀਂ ਹੁੰਦਾ ਪੁੱਤ, ਬੰਦ ਕਰ ਦੇਣਾ ਇੱਥੇ। ਲਓ, ਟੈਸਟ ਹੋ ਗਿਆ, ਇਹਦਾ ਦੱਸ ਦਿਆਂਗੇ। ਟੈਸਟ ਤਾਂ ਹੁਣ ਬਾਈ ਕੱਢੂਗਾ ਇਹਦਾ। ਬਾਈ, ਕਿੰਨੇ ਟਾਈਮ ਨੂੰ ਆਵਾਂ ਮੈਂ ਸੈਂਪਲ ਉਹ ਲੈਣਾ ਰਿਪੋਰਟ? ਡਰੀ ਜਾਂਦਾ ਇੱਧਰ ਜਾ ਕੇ ਮੁੰਡਾ, ਡਰੀ ਜਾਂਦਾ ਸੀ। ਹੁਣ ਠੀਕ ਹੈ, ਦਰਦ ਨਹੀਂ ਹੋਇਆ? ਹੈਂ ਜੋਤੀ, ਐਂ ਤਾਂ ਪੁੱਤ ਹੁੰਦਾ ਹੀ ਆ ਫਿਰ, ਬੰਦਾ ਮੁੰਡਾ ਤੂੰ, ਮਰਦ ਕੋ ਕਭੀ ਦਰਦ ਨਹੀਂ ਹੋਤਾ, ਠੀਕ ਹੈ? ਯਾਦ ਰੱਖੀਂ ਇਹ ਗੱਲ ਹਮੇਸ਼ਾ। ਰਿਪੋਰਟ ਨੂੰ ਬਾਈ ਕਹਿੰਦਾ ਅੱਧਾ ਘੰਟਾ ਲੱਗੂਗਾ ਤੇ ਲੀਵਰ ਤੇ ਇਨਫੈਕਸ਼ਨ ਦਾ ਮਤਲਬ ਟੈਸਟ ਕਰਵਾਇਆ ਗਾ। ਬਾਈ ਦਾ ਕੋਈ ਰੇਟ ਵੀ ਨਹੀਂ ਜ਼ਿਆਦਾ ਹੈਗਾ। ਆਪਣੇ ਲੌਂਗੋਵਾਲ ਲੋਕ ਸੇਵਾ ਬਾਈ ਦਾ ਲੈਬੋਰਟਰੀ ਹੈਗੀ, ਲੋਕ ਸੇਵਾ। ਤੇ ਆ ਕਈ ਦਿਨ ਹੋ ਗਏ ਤੇ ਕਹਿੰਦਾ ਨੂੰ ਵੀ ਮੇਰੇ ਦਰਦ ਹੋ ਰਿਹਾ, ਦਰਦ ਹੋ ਰਿਹਾ ਹੈਗਾ। ਅੱਜ ਟੈਸਟ ਕਰਵਾ ਤੇ ਮੈਂ ਪਹਿਲਾਂ ਮੈਨੂੰ ਐ ਸੀ ਵੀ ਚੱਲ ਐਂ ਸਰ ਜੂਗਾ, ਵੀ ਚੱਲ ਕਈ ਵਾਰ ਬੱਚੇ ਜ਼ੋਰ ਜ਼ਾਰ ਲੱਗਣ ਖੇਡਣ ਕਰਕੇ ਵੀ ਹੋ ਜਾਂਦਾ, ਪਰ ਨਹੀਂ, ਇਹਦੇ ਲੀਵਰ ਦੀ ਸੋਜ ਕਰਕੇ ਹੋਇਆ ਗਾ, ਇਹਦੇ ਬੱਚੇ ਦੇ ਦਰਦ ਹੋ ਰਿਹਾ ਹੈਗਾ। ਅੱਜ ਕਹਿੰਦਾ ਮੇਰੇ ਦਰਦ ਹੋ ਰਿਹਾ, ਕੱਲ੍ਹ ਵੀ ਕਹਿ ਰਿਹਾ ਸੀ, ਕੱਲ੍ਹ ਦਵਾਈਆਂ ਦਵਾਈਆਂ ਤਾਂ ਦੋ ਤਿੰਨ ਡਾਕਟਰਾਂ ਤੋਂ, ਅੱਧੇ ਘੰਟੇ ਘੰਟੇ ਬਾਅਦ ਫੇਰ ਦਵਾਈ ਦਵਾਉਣ ਗਿਆ, ਇਹ ਲੋਟ ਕਰਕੇ ਹੋਈ। ਚਲੋ ਹੁਣ ਦੇਖਦੇ ਹਾਂ ਜੀ ਬਾਕੀ।
ਕੀ ਦੱਸਿਆ ਬਈ ਰਿਪੋਰਟ 'ਚ?
ਖੂਨ ਘੱਟ ਹੈਗਾ ਜੀ, ਬਾਕੀ ਤਾਂ ਠੀਕ ਹੈ।
ਲੀਵਰ 'ਚ ਤਾਂ ਕੋਈ ਪ੍ਰੋਬਲਮ ਆਈ ਕਿ ਵੀਰੇ?
ਨਹੀਂ, ਠੀਕ ਹੈ ਜੀ।
ਫਿਰ ਦਰਦ ਕਿਉਂ ਰਿਹਾ ਵੱਡੇ ਭਾਈ?
ਅਲਟਰਾਸਾਊਂਡ ਕਰਵਾ ਕੇ ਦੇਖੋ।
ਅਲਟਰਾਸਾਊਂਡ ਕਰਾਉਣੀ ਪਊਗੀ, ਉਹ 'ਚ ਪਤਾ ਲੱਗ ਜੂ ਵੀ ਦਰਦ ਕਿਉਂ ਹੁੰਦਾ। ਉਹ ਲੀਵਰ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਨਾ।
ਲੀਵਰ ਵਾਲੇ।
ਹਾਂਜੀ ਦੋਸਤੋ, ਮੇਰੇ ਭਤੀਜੇ ਨੂੰ ਦਵਾਈ ਦਵਾਉਣ ਤੋਂ ਬਾਅਦ ਹੁਣ ਮੈਂ ਗੁੱਗੇ ਮਤਲਬ ਕਿ ਥੱਲੇ ਮਿੱਟੀ ਕੱਢਣੀ ਆਨੇ ਕਿ ਤੁਹਾਨੂੰ ਦਿਖਾ ਦਾਂਗੇ ਵੀ ਕਿੱਦਾਂ ਦਾ ਉੱਥੇ ਮੇਲਾ ਗਾ ਤੇ ਕੀ ਉੱਥੇ ਮਤਲਬ ਕਰਦੇ ਨੇ, ਠੀਕ ਹੈ। ਇਹ ਸਾਡੇ ਮਤਲਬ ਕਿ ਪੰਜਾਬ 'ਚ ਲਾ ਲਓ ਜਾਂ ਰਾਜਸਥਾਨ ਤੇ ਰਾਜਸਥਾਨ, ਹਰਿਆਣਾ, ਇਹ ਕਈ ਮਤਲਬ ਕਿ ਸਟੇਟਾਂ 'ਚ ਨੇ ਜਿੱਥੇ ਕਿ ਗੁੱਗੇ ਮਾੜੀ ਦੀ ਮਿੱਟੀ ਕੱਢੀ ਜਾਂਦੀ ਹੈ ਅੱਜ ਦੇ ਦਿਨ। ਠੀਕ ਹੈ, ਦਿਖਾਉਣੇ ਤੁਹਾਨੂੰ ਗੁੱਗਾ ਮਾੜੀ। ਹਾਂਜੀ ਦੋਸਤੋ, ਜਿਹੜਾ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਵਿੱਚ ਨਾ, ਮਤਲਬ ਇੱਥੇ ਗੁੱਗਾ ਭਰਦਾ ਇਸ ਥਾਂ ਤੇ। ਹੁਣ ਥੋੜਾ ਇਕੱਠ ਘੱਟ ਆ, ਕਿਉਂਕਿ ਜਿਹੜੇ ਕੰਮ ਧੰਦਾ ਵਾਲੇ ਬੰਦੇ ਨੇ ਨਾ, ਉਹ ਸ਼ਾਮ ਨੂੰ ਆਉਣਗੇ, ਹਲੇ ਥੋੜਾ ਹੋਰ ਟਾਈਮ ਹੋਊਗਾ। ਪਰ ਹੁਣ ਜਿੰਨਾ ਕੁ ਹੈਗਾ ਇਕੱਠ ਤੁਹਾਨੂੰ ਦਿਖਾ ਦਿੰਦੇ ਹੈਗੇ ਤੇ ਤੁਹਾਨੂੰ ਇੱਦਾਂ ਦਿਖਾ ਦਾਂਗੇ ਵੀ ਇੱਥੇ ਕਿੰਨਾ ਇਕੱਠ ਹੁੰਦਾ ਤੇ ਕਿੱਥੇ ਮਿੱਟੀ ਕੱਢਦੇ ਨੇ। ਵੀਡੀਓ ਦੇ ਐਂਡ ਤੱਕ ਮਤਲਬ ਕਿ ਦੇਖਦੇ ਰਹੋ ਵੀਡੀਓ ਨੂੰ ਐਂਡ ਤੱਕ। ਤੁਹਾਨੂੰ ਇਹਦੀ ਵੀਡੀਓ ਵਿੱਚ ਬਲੌਗ
ਓਏ ਹਟ ਜੀ ਉਹਦੇ ਨਾਲ।
ਇਕੱਠ ਤਾਂ ਇੱਥੇ ਹੈ ਨਹੀਂ ਨਾ ਉਹ, ਪਰ ਮਾਹੌਲ ਵਧੀਆ ਹੋਇਆ ਪਿਆ ਵੀ ਮੇਲਾ ਐਂ ਲੱਗਦਾ ਵੀ ਹਾਂ ਮੇਲਾ ਭਰਿਆ ਹੋਇਆ, ਕਿਉਂਕਿ ਸਾਰੇ ਹੁਣ ਕੰਮਾਂ ਕਾਰਾਂ ਤੋਂ ਆਉਣਗੇ, ਜਿਹੜੇ ਮਤਲਬ ਕਿ ਕੰਮ ਕਾਰ ਵਾਲੇ ਬੰਦੇ ਕਰਦੇ ਨੇ, ਉਹ ਆ ਕੇ ਮੱਥਾ ਟੇਕ ਕੇ ਆਉਣਗੇ। ਮੈਂ ਹੱਥ ਧੋ ਕੇ ਆਵਾਂਗਾ। ਇੱਥੇ ਮਤਲਬ ਕਿ ਬੜਾ ਲੌਜਮੈਂਟ ਵਾਲੀ ਕਰਦੇ ਨੇ। ਮੈਂ ਤੁਹਾਨੂੰ ਬਾਅਦ ਚੋਂ ਇਹਦੇ ਵਿੱਚ ਆਵਾਜ਼ ਦੇ ਦੂੰਗਾ, ਜਿਹਦੇ ਕਰਕੇ ਵੀ ਹੁਣ ਸਮਝ ਉਹਨੂੰ ਘੱਟ ਆਊਗੀ, ਤਾਂ ਕਰਕੇ ਤੁਹਾਨੂੰ ਦਿਖਾ ਦਿੰਦਾ। ਇਹ ਅੰਦਰ ਮਤਲਬ ਕਿ ਇਹਦੇ ਮੱਥਾ ਟੇਕ ਕੇ ਥੋੜਾ ਜਿਹਾ ਫਿਰ ਇਹ ਤੋਂ ਬਾਅਦ ਮਿੱਟੀ ਕੱਢਦੇ ਨੇ। ਕੱਢਦੇ ਹਰ ਇੱਕ ਬੰਦਾ ਗਾ, ਕਿਉਂਕਿ ਵੀ ਇੱਥੇ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਨੇ, ਮੇਰੇ ਮਾਤਾ ਹੋਰੀਆਂ ਜਾਂ ਮੇਰੇ ਦਾਦੇ ਹੋਰੀ, ਉਹ ਇੱਥੇ ਹੀ ਮਤਲਬ ਕਿ ਮਿੱਟੀ ਕੱਢ ਕੇ ਜਾਂਦੇ ਸੀ। ਇਕੱਠ ਇੱਥੇ ਬਹੁਤ ਹੋ ਜਾਂਦਾ। ਕੱਲ ਲੇਡੀ ਮਤਲਬ ਕੱਲ ਇਹ ਕਹਿੰਦੇ ਲੇਡੀ ਜੀ ਦਾ ਸੀ ਮੇਲਾ, ਅੱਜ ਬਾਬਿਆਂ ਦਾ ਮੇਲਾ ਹੈਗਾ। ਇਕੱਠ ਬਹੁਤ ਹੋ ਜਾਂਦਾ ਤੇ ਤੁਹਾਨੂੰ ਹਲੇ ਥੋੜਾ ਟਾਈਮ, ਕੰਮ ਧੰਦੇ ਵਾਲੇ ਬੰਦੇ ਹੁਣ ਆਉਣਗੇ ਤੇ ਮਿੱਟੀ ਕੱਢ ਕੇ ਜਾਣਗੇ। ਇਦਾਂ ਦਾ ਮਾਹੌਲ ਹੈ ਇਹਦੇ ਵਿੱਚ, ਦੇਖੋ ਤੁਸੀਂ। ਤੇ ਡੈਕੋਰੇਸ਼ਨ ਵੀ ਵਧੀਆ ਤੁਹਾਨੂੰ ਇੱਧਰ ਹੀ ਆੜੇ ਪਰ ਇੱਧਰ ਲੌਸਮੈਂਟ ਕਰਦੇ ਨੇ ਇੱਥੇ। ਤੁਹਾਨੂੰ ਮੈਂ ਦਿਖਾ ਦਿੰਦਾ ਸਾਰਾ ਕੁਝ, ਅੰਦਰੋਂ ਦਿਖਾਊਂਗਾ ਤੁਹਾਨੂੰ ਕਿਵੇਂ ਹੈਗਾ ਅੰਦਰੋਂ। ਗੁਰੂ ਗੋਰਖਨਾਥ ਮਤਲਬ ਕਿ ਅੰਦਰੋਂ ਆਏ ਥੋੜਾ ਗੁੱਗੇ ਮਾੜੀ ਦੀ। ਇੱਥੇ ਬਾਈ ਆ ਚੂੜਾ ਚਾੜਾ ਕਰਕੇ ਸਾਰਾ ਕੁਝ ਕਰਦੇ ਨੇ। ਇੱਥੇ ਆ ਵੀ ਅਲੱਗ ਪਾਸੋਂ ਪਤਾ ਨਹੀਂ ਇਹਦੇ ਬਾਰੇ, ਮਤਲਬ ਕਿ ਜੇ ਕਿਤੇ ਝਾੜ ਫੂਕ ਕਰਨਾ ਹੋਵੇ ਇੱਥੇ ਹੀ ਕਰ ਦਿੰਦੇ ਨੇ। ਇੱਥੋਂ ਮਤਲਬ ਕਿ ਗੁਰੂ ਦਾ ਜ਼ਹਿਰ ਪੀਰ ਦਾ ਤੇ ਮੱਥਾ ਟੇਕਦੇ ਨੇ। ਉਸ ਤੋਂ ਬਾਅਦ ਉਸ ਤੋਂ ਬਾਅਦ ਮਤਲਬ ਇਹ ਇੱਧਰ ਆ ਕੇ ਤੁਸੀਂ ਮਿੱਟੀ ਕੱਢ ਸਕਦੇ ਹੋ, ਜਿੱਥੇ ਤੁਹਾਨੂੰ ਥਾਂ ਮਿਲਦਾ ਮਿੱਟੀ ਕੱਢ ਕੇ ਤੁਸੀਂ ਮਤਲਬ ਕਿ ਆਪਦਾ ਮੱਥਾ ਟੇਕ ਸਕਦੇ ਹੋ। ਇਹ ਰੋਡ ਦੇਖਦੇ ਮੈਂ ਸਾਰੇ ਉਹ ਮਿੱਟੀ ਕੱਢੀ ਜਾਂਦੇ ਨੇ ਲੋਕ ਨਾ, ਇੱਥੇ ਹੀ ਸਾਰੇ ਮਿੱਟੀ ਕੱਢਦੇ ਨੇ। ਆਹ ਜਿਹੜੇ ਚਿੱਟੀਆਂ ਜਿਹਦੇ ਉੱਤੇ ਆਹ ਖਿੱਲਾਂ ਪਾਈਆਂ ਹੋਈਆਂ ਨੇ, ਇਹ ਸਾਰੀਆਂ ਆਪਦੀਆਂ ਮਤਲਬ ਕਿ ਮਿੱਟੀ ਕੱਢ ਕੇ ਇਹਦੇ ਨਾਲ ਇਹ ਮੰਨਤਾ ਵੀ ਜਿਹੜਾ ਬੰਦਾ ਮਿੱਟੀ ਕੱਢ ਜਾਂਦਾ ਗਾ ਉਹਨੂੰ ਮਤਲਬ ਕਿ ਸੱਪ ਮਤਲਬ ਕਿ ਗੁੱਗਾ ਜ਼ਹਿਰ ਪੀਰ ਨਹੀਂ ਦੀਂਦਾ ਹੈਗਾ। ਜਿਵੇਂ ਕਿ ਹੁਣ ਮੈਂ ਕੱਢਿਆ 1 2 3 4 5 6 7। ਧੰਨ ਬਾਬਾ ਤੂੰ ਹੀ ਆ, ਮਾਫ ਕਰੀ, ਗਲਤੀਆਂ ਮਾਫੀ ਹੋ ਗਈਆਂ ਤੇਰੇ ਬੱਚੇ ਆ। ਤੇ ਇਹ ਰੋਡ ਸਾਰੇ ਮਿੱਟੀ ਕੱਢ ਕੇ ਲੰਘ ਜਾਂਦੇ ਨੇ। ਤੁਹਾਨੂੰ ਦਿਖਾ ਦੇਣਾ ਉੱਥੇ ਢੋਲ ਵਜਾਉਂਦੇ ਨੇ, ਜਿੱਥੇ ਵੀ ਢੋਲ ਕਾਹਦੇ ਵਾਸਤੇ ਵਜਾਉਂਦੇ ਨੇ। ਇੱਥੇ ਗੁੱਗਾ ਜ਼ਹਿਰ ਪੀਰ ਦੀ ਮਤਲਬ ਚਾਹੇ ਇਹਦੀ ਖੁਸ਼ੀ ਚ ਲਾ ਲਓ, ਚਾਹੇ ਇਹਦੀ ਮੰਨਤਾ ਹੈ, ਢੋਲ ਵਜਾ ਕੇ ਵਜਾਉਣਾ ਹੀ ਵਜਾਉਣਾ ਹੁੰਦਾ ਢੋਲ ਇੱਥੇ ਇਹਨਾਂ ਨੇ। ਦੇਖੋ ਸਾਰੇ ਢੋਲ ਵਾਲੇ ਆ ਬੈਠਾ ਇੱਕ ਢੋਲ ਵਾਲਾ, ਇੱਕ ਆ ਬੈਠਾ, ਇੱਕ ਉਹ ਬੈਠਾ। ਢੋਲ ਵਾਲੇ ਉਰੇ ਜ਼ਰੂਰ ਮਿਲਦੇ ਨੇ ਹਨਾ। ਆ ਬਈ ਢੋਲ ਵਾਲੇ ਨੇ, ਇਹ ਬਾਈ ਦਾ ਢੋਲ ਵਾਲਾ। ਇੱਧਰ ਬਾਬੇ ਗੋਰਖਨਾਥ ਦੀ ਸਮਾਧ ਬਣੀ ਹੋਈ ਹੈਗੀ, ਉਹ ਦੇਖ ਰਿਹਾ ਤੁਹਾਨੂੰ ਬਾਬੇ ਗੋਰਖਨਾਥ ਦੀ ਸਮਾਧ ਵਾਲੇ ਜਿਹੜੇ ਹੁੰਦੇ ਨੇ ਉਹਨਾਂ ਦੇ ਨਹੀਂ ਪਤਾ ਬਾਬਾ ਗੁੱਗਾ ਜ਼ਹਿਰ ਪੀਰ ਗੋਰਖਨਾਥ। ਤੇ ਇੱਧਰ ਇਕੱਠ ਹੁਣ ਵਧੀਆ ਹੁੰਦਾ ਗਾ, ਜੇ ਹਿਸਾਬ ਨਾਲ ਮਤਲਬ ਟਾਈਮ ਹੋ ਜਾਂਦਾ ਸ਼ਾਮ ਦਾ, ਉਸ ਹਿਸਾਬ ਨਾਲ ਇਕੱਠ ਵੱਢ ਜਾਂਦਾ। ਇੱਧਰ ਬਾਬੇ ਦਾ ਧੂਣਾ, ਬਾਬੇ ਗੋਰਖਨਾਥ ਦਾ ਧੂਣਾ। ਆਹ ਬਾਈ ਦਾ ਗਾਣਾ ਹੈ ਤੀ ਥੌਲੇ ਐਸ ਲੌਂਗ ਵਾਲੀ ਆ। ਇਹ ਬਾਈ ਦਾ ਥੌਲੇ ਗਾਣਾ ਹੈ ਤੀ ਬਾਈ ਦਾ, ਜਿਹਨੇ ਸੁਣਿਆ ਨਹੀਂ ਉਹ ਬਾਈ ਦਾ ਗਾਣਾ ਸੁਣ ਸਕਦਾ ਹੈਗਾ। ਬਾਕੀ ਤੁਹਾਨੂੰ ਮੈਂ ਲਿੰਕ ਦੇ ਦੂੰਗਾ ਬਾਈ ਦੇ ਗਾਣੇ ਦਾ, ਬਾਈ ਦੇ ਗਾਣੇ ਦਾ ਲਿੰਕ ਤੁਹਾਨੂੰ ਮੈਂ ਡਿਸਕ੍ਰਿਪਸ਼ਨ 'ਤੇ ਦੇ ਦੂੰਗਾ, ਉੱਥੇ ਜਾ ਕੇ ਤੁਸੀਂ ਚੈੱਕ ਕਰ ਲਿਓ। ਬਾਈ ਦਾ ਗਾਣਾ ਧੌਲੇ ਗਾਣਾ, ਬਾਈ ਦਾ ਨਾਮ ਐਸਾ। ਠੀਕ ਆ ਬਾਈ ਜੀ। ਮੇਲਾ ਦਾ ਰੋੜੇ ਜੇ ਭਰਦਾ ਗਾ ਤੇ ਇਕੱਠ ਕੁੱਠ ਠੀਕ ਠਾਕ ਹੈਗਾ। ਬਸ ਇੱਕ ਆ ਮੇਰੀ ਭਤੀਜੀ ਵਾਸਤੇ ਹਰੀ ਜਿਹਾ ਲੈਤੀ ਆ ਇਕੱਲੀ, ਮੈਂ ਹੋਰ ਕੁਛ ਨਹੀਂ ਲੈਤਾ ਇੱਥੋਂ। ਮੈਂ ਮੇਲਾ ਵਧੀਆ ਗਾ, ਸਮਾਨ ਸਮੂਨ ਵੀ ਵਧੀਆ। ਅਸੀਂ ਇੰਨਾ ਦੇਖਦੇ ਨੇਗੇ ਕਿਉਂਕਿ ਯਾਰ ਇਹ ਤਾਂ ਬੱਚਿਆਂ ਵਾਲੀ ਚੀਜ਼ਾਂ ਨੇ ਇੱਧਰ, ਸਾਡੇ ਲਈ ਤਾਂ ਕੁਛ ਹੈ ਨਹੀਂਗਾ। ਠੀਕ ਆ, ਓਕੇ। ਹਾਂਜੀ, ਤੁਹਾਨੂੰ ਇੱਕ ਮੈਂ ਗੱਲ ਜਿਹੜੀ ਮਤਲਬ ਕਿ ਜ਼ਰੂਰੀ ਗੱਲ ਆ, ਸਾਡੇ ਜਦੋਂ ਗੁੱਗਾ ਹੁੰਦਾ ਨਾ ਉਦੋਂ ਆਹ ਘਿਉਰਾ ਇਹ ਮਠਿਆਈ ਜ਼ਰੂਰ ਕੱਢਦੇ ਨੇ। ਘਿਉਰਾ ਹਰ ਇੱਕ ਤੈਨੂੰ ਹੋਟਲ 'ਤੇ ਮਿਲ ਜੂ, ਸਾਡੇ ਪਿੰਡ 'ਚ ਹਰ ਇੱਕ ਸਟਾਲ 'ਤੇ ਮਿਲ ਜੂ। ਇਹ ਜਿਹੜਾ ਘਿਉਰਾ ਗਾ ਮਤਲਬ ਹਰ ਇੱਕ ਦੇਖੋ ਆ ਵੀ ਹਰ ਇੱਕ ਪਿੰਡ 'ਚ ਮਿਲਦਾ, ਮਤਲਬ ਕਿ ਸਾਡੇ ਜਦੋਂ ਵੀ ਗੁੱਗਾ ਹੁੰਦਾ ਇਹ ਖੋਏ ਦਾ ਵੀ ਹੁੰਦਾ ਤੇ ਖੰਡ ਵਾਲਾ ਵੀ ਹੁੰਦਾ, ਅਲੱਗ-ਅਲੱਗ ਹੁੰਦੇ ਨੇ, ਇਹਨਾਂ ਰੇਟ ਵੀ ਅਲੱਗ-ਅਲੱਗ ਹੁੰਦੇ ਨੇ। ਜਿੱਦਾਂ ਆਹ ਦੇਖ ਲਓ ਬਾਈ, ਇਹ ਤੁਹਾਨੂੰ ਮਿਲੂਗਾ ਇਕੱਲਾ ਗੁੱਗੇ ਵੇਲੇ, ਪਤਾ ਨਹੀਂ ਇਹਦਾ ਟਾਈਮ ਹੁੰਦਾ, ਰੱਬ ਜਾਣੇ ਇਹ ਇਹਨਾਂ ਨੇ ਉਹੀ ਹੁੰਦਾ, ਕਹਿੰਦੇ ਸੁੱਖੇ ਹੀ ਹੁੰਦਾ ਵੀ ਸਾਰਿਆਂ ਨੇ ਗੁੱਗੇ ਦੀ ਕੱਢਣਾ। ਇਹ ਹਰੇਕ ਮਤਲਬ ਗੁੱਗੇ ਤੇ ਤੁਹਾਨੂੰ ਇਹ ਘਿਉਰਾ ਪੱਕਾ ਹੀ ਮਿਲੂਗਾ।
ਹਾਂਜੀ ਦੋਸਤੋ, ਅੱਜ ਦਾ ਬਲੌਗ ਆਪਾਂ ਇੱਥੇ ਸਮਾਪਤ ਕਰ ਦਿਆਂਗੇ। ਤੁਸੀਂ ਅੱਜ ਦੇ ਕੰਮ ਬਲੌਗ ਦੇ ਵਿੱਚ ਦੇਖਿਆਗਾ ਵੀ ਕਿੰਨਾ ਕੁ ਕੰਮ ਕੀਤਾ ਰੂਮ ਦਾ ਤੇ ਮਸ਼ੀਨ ਖਰਾਬ ਹੋਈ ਹੈ ਤੇ ਮੇਰੇ ਭਤੀਜੇ ਨੂੰ ਦਵਾਈ ਦਵਾ ਕੇ ਆਵਾਂਗੇ ਤੇ ਆਪਣਾ ਗੂਗੇ ਦਾ ਮੇਲਾ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਗਲਤ ਬੋਲਿਆ ਗਿਆ ਤਾਂ ਮਾਫ ਕਰ ਦੇਣਾ। ਜੈ ਹਿੰਦ, ਜੈ ਭਾਰਤ।